ਹਾਈ ਕੋਰਟ ਦੀ ਨਿਰਪੱਖਤਾ ਦੇ ਕਾਰਨ ਉਹਨਾਂ ਦੀ ਸ਼ਿੱਦਤ ਦੇ ਨਾਲ ਉਹਨਾਂ ਨੇ ਜਿਸ ਜੱਜ ਸਾਹਿਬ ਨੇ ਇਸ ਮਾਮਲੇ ਨੂੰ ਨੰਗਾ ਕੀਤਾ ਮੈਂ ਉਹਨਾਂ ਨੂੰ ਜਿੰਨੀ ਵੀ ਸ਼ਲਾਘਾ ਕਰੇ ਮੈਂ ਪ੍ਰਮਾਤਮਾ ਅਗੇ ਦੁਆ ਕਰਦਾ ਕਿ ਉਹ ਇਹੋ ਜੇ ਫੈਸਲੇ ਲਗਾਤਾਰ ਕਰਦੇ ਰਹਿਣ ਕਿਉਂਕਿ ਸਰਕਾਰ ਨੇ ਤਾਂ ਐਫੀਐਲਡ ਦੇ ਦੇ ਕੇ ਬਾਰ ਬਾਰ ਕੋਰਟ ਨੂੰ ਮਿਸਗਾਈਡ ਕੀਤਾ ਹੈ ਡੀਜੀਪੀ ਸਾਹਿਬ ਬੜੇ ਸਤਿਕਾਰਯੋਗ ਅਹੁਦਾ ਹੈ ਸਟੇਟ ਦਾ ਜੇ ਉਹ ਵੀ ਇੱਕ ਅਦਾਲਤ ਨੂੰ ਖਨੇਰੇ ਦੇ ਵਿੱਚ ਰੱਖਦੇ ਆ ਤਾਂ ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ ਤੁਸੀਂ ਮੋٹے ਤੌਰ ਤੇ ਗੱਲ ਦੇਖ ਲਓ ਵੀ ਸਰਕਾਰ ਗੈਂਗਸਟਰਾਂ ਦੇ ਨਾਲ ਖੜੀ ਨਜ਼ਰ ਆ ਰਹੀ ਹੈ ਬਲਕਿ ਮੈਨੂੰ ਤਾਂ ਲੱਗਦਾ ਗੈਂਗਸਟਰਾਂ ਦੀ ਸਰਕਾਰ ਹੀ ਚੱਲ ਰਹੀ ਹੈ ਪੰਜਾਬ ਦੇ ਵਿੱਚ ਹਰ ਚੀਜ਼ ਗੈਂਗਸਟਰਾਂ ਦੇ ਹੱਕ ਦੇ ਵਿੱਚ ਜਾ ਰਹੀ ਹੈ ਹਰੇਕ ਗੈਂਗਸਟਰ ਨੂੰ ਬੜਾ ਵੀਆਈਪੀ ਟ੍ਰੀਟਮੈਂਟ ਦਿੱਤਾ ਜਾਂਦਾ ਹੈ ਕੇਵਲ ਤੇ ਕੇਵਲ ਅਨਕਾਊਂਟਰ ਉਹਨਾਂ ਲੋਕਾਂ ਦੇ ਹੁੰਦੇ ਆ ਜਿਹੜੇ ਸਰਕਾਰ ਦੇ ਸਿਸਟਮ ਦੇ ਜੇਬ ਦੇ ਵਿੱਚ ਨਹੀਂ ਪੈਂਦੇ ਉਹਨਾਂ ਲੋਕਾਂ ਦੇ ਪੈਰਾਂ 'ਤੇ ਗੋਲੀਆਂ ਵਜਾਈਆਂ ਬਾਕੀ ਜੋ ਸਰਕਾਰ ਦੀ ਜੇਬ ਦੇ ਵਿੱਚ ਸਰਕਾਰ ਦੀਆਂ ਪਾਲਿਸੀ ਦੇ ਮੁਤਾਬਕ ਚੱਲ ਰਿਹਾ ਉਸ ਗੈਂਗਰ ਨੂੰ ਪੰਜਾਬ ਦੇ ਵਿੱਚ ਜੇਲ੍ਹ ਨਾ ਕੋਈ ਸੁਰੱਖਿਤ ਜਗ੍ਹਾ ਨਹੀਂ ਉਸ ਦੇ ਵਾਸਤੇ ਔਰ ਜਿੰਨੇ ਤੁਸੀਂ ਲੌਰੈਂਸ ਦੀ ਵੀਡੀਓ ਦੀ ਗੱਲ ਕਰਦੇ ਹੋ ਲੌਰੈਂਸ ਦੀ ਵੀਡੀਓ ਨੂੰ ਮੇਰੇ ਪੁੱਤ ਦੇ ਚਲਾਣ ਦੇ ਨਾਲ ਅਟੈਚ ਕਰਨ ਲਈ ਕੋਰਟ ਦੇ ਰਿਕਾਰਡ ਤੇ ਲੈ ਕੇ ਆਉਣ ਲਈ ਮੈਨੂੰ 6 ਮਹੀਨੇ ਸਿੱਟਦੀਆਂ ਮੈਂ ਮਨ ਤਾਂ ਕੀਤੀਆਂ ਪਰੰਤੂ ਮੇਰੇ ਕਿਸੇ ਨੇ ਨਹੀਂ ਸੁਣੀ ਅਖੇ ਇਹ ਜਦੋਂ ਮੈਂ ਮਾਨਯੋਗ ਹਾਈ ਕੋਰਟ ਦੀ ਸ਼ਰਨ ਲਈ ਜਾ ਕੇ ਉੱਥੇ ਜਾ ਕੇ ਮੈਂ ਪਟੀਸ਼ਨ ਪਾਉਣਾ ਉਸ ਤੋਂ ਬਾਅਦ 72 ਘੰਟਿਆਂ ਦੇ ਵਿੱਚ ਇਹ ਉਹ ਜਿਹੜੀ ਵੀਡੀਓ ਹੈ ਉਹ ਅਦਾਲਤ ਦੇ ਟੇਬਲ ਤੇ ਪਹੁੰਚ ਜਾਂਦੀ ਹੈ ਤਾਂ ਇਸ ਤੋਂ ਮੈਂ ਕੀ ਅੰਦਾਜ਼ਾ ਲਾਵਾਂ ਵੀ ਸਰਕਾਰ ਦੀਆਂ ਪੁਲਿਸ ਨੂੰ ਬੜੀਆਂ ਸਪਸ਼ਟ ਹਦਾਇਤਾਂ ਨੇ ਵੀ ਕਿਸੇ ਗੈਂਗਸਟਰ ਦੇ ਖਿਲਾਫ ਤੁਸੀਂ ਕੋਈ ਸਬੂਤ ਪੁਕਤਾ ਸਬੂਤ ਅਦਾਲਤ ਅੱਗੇ ਨਹੀਂ ਰੱਖੇ ਕੋਟੀ ਤੁਹਾਡੇ ਸਾਹਮਣੇ ਸੀਐਮ ਸਾਹਿਬ ਵੀ ਸਾਡੇ ਮਾਨਯੋਗ ਨੇ ਝੂਠ ਬੋਲੀ ਜਾਂਦੇ ਨੇ ਬੜਾ ਸਤਿਕਾਰਯੋਗ ਉਹਦਾ ਡੀਜੀਪੀ ਸਾਹਿਬ ਦਾ ਉਹ ਵੀ ਅਦਾਲਤ ਨੂੰ ਮਿਸਗਾਈਡ ਕਰੀ ਜਾਂਦੇ ਨੇ ਐਫੀਡਵਿਟ ਦੇ ਦੇ ਕੇ ਅੱਗੇ ਤੁਸੀਂ ਹੋਰ ਵੇਖਿਓ ਮੈਨੂੰ ਮਾਨਯੋਗ ਅਦਾਲਤਾਂ ਦੇ ਉੱਤੇ ਰੱਬ ਵਰਗਾ ਯਕੀਨ ਹੈ ਤੁਸੀਂ ਹੋਰ ਚਿਹਰੇ ਨੰਗੇ ਹੋਣਗੇ ਅਗਲੇ ਹਿਸਾਬ ਚ ਹਲੇ ਤਾਂ ਸ਼ੁਰੂਆਤ ਹੋਈ ਹੈ ਅਜੇ ਹਲੇ ਕੰਮ ਤਾਂ ਸਾਰਾ ਬਾਕੀ ਹੈ ਹਲੇ ਸਾਰਾ ਮੈਨੂੰ ਇਹ ਇੰਟਰਵਿਊ ਹੋਣ ਤੋਂ ਮਹੀਨਾ ਬਾਅਦ ਪਤਾ ਲੱਗਿਆ ਸੀ ਖਾਡਦਾ ਅਜ ਤਾਂ ਇਹਨਾਂ ਨੇ ਮੇਕਵੇ ਚੋ ਗੱਲ ਸਾਡੇ ਕੋਲੇ ਆਈ ਮੈਂ ਹਰੇਕ ਅਫਸਰ ਕੋਲੇ ਜੀ ਨੂੰ ਵੀ ਮੈਂ ਮਿਲਿਆ ਜੀ ਦੇ ਕੋਲੇ ਵੀ ਜਾ ਕੇ ਮੈਂ ਆਪ ਦਾ ਦੁਖੜਾ ਦੱਸਿਆ ਉਹਨੂੰ ਮੈਂ ਦੱਸਿਆ ਭਾਈ ਇਹ ਜਿਹੜੀ ਵੀਡੀਓ ਹੈ ਖੜੜ ਬਣੀ ਹੈ ਅਸੀਂ ਬਾਈ ਨੇਮ ਕਹਿੰਦੇ ਰਹੇ ਹਰ ਇੱਕ ਬੰਦੇ ਨੂੰ ਲੇਕਿਨ ਸਾਡਾ ਵਿਸ਼ਵਾਸ ਨਹੀਂ ਕਿਸੇ ਨੇ ਕੀਤਾ ਵਿਸ਼ਵਾਸ ਤਾਂ ਪਤਾ ਤਾਂ ਉਹਨਾਂ ਨੂੰ ਵੀ ਸੀਗਾ ਪਰੰਤੂ ਉਹ ਇਹ ਤੇ ਕਾਰਵਾਈ ਨਹੀਂ ਕਰਨੀ ਚਾਹੁੰਦੇ ਹੁਣ ਵੀ ਨਹੀਂ ਕੰਮ ਤਾਂ ਕਾਰਵਾਈ ਦਾ ਭਰੋਸਾ ਕੀ ਕਰਨਗੇ ਇਹਨਾਂ ਨੇ ਕੁਝ ਨਹੀਂ ਕਰਨਾ ਹੁਣ ਵੀ ਸਿਰਫ ਤੇ ਸਿਰਫ ਮਿੱਟੀ ਝਾੜਨਗੇ ਇੱਧਰ ਕਰਤਾ ਉੱਧਰ ਕਰਤਾ ਸਰਕਾਰ ਨੂੰ ਸਵਾ ਸਾਲ ਹੋ ਗਿਆ ਅਦਾਲਤ ਤੋਂ ਅਹ ਤੋ ਟਾਈਮ ਲੈਂਦਿਆਂ ਨੂੰ ਅਸੀਂ ਹੁਣ ਕਰਦੇ ਆਂ ਅਸੀਂ ਫਲਾਨ ਤਿੰਨ ਮਹੀਨਿਆਂ ਦਾ ਸਮਾਂ ਹੋਰ ਵਧਾ ਦਿਓ ਇੰਨੇ ਦਾ ਹੋਰ ਵਧਾ ਦਿਓ ਤੇ ਜੇ ਗੱਲ ਹੀ ਇੰਨੀਕ ਸੀ ਦੋਸ਼ੀ ਇਹਨਾਂ ਦੇ ਕੋਲੇ ਸੀ ਅਹ ਪੱਤਰਕਾਰ ਇਹਨਾਂ ਦੇ ਕੋਲੇ ਸੀ ਇੰਟਰਵਿਊ ਕਰਨ ਵਾਲੇ ਡੇੜਕਾ ਕਿਸ ਗੱਲ ਦਾ ਸੀ ਇੰਨਾ ਸਮਾਂ ਕਾਹਤੋਂ ਲੱਗ ਗਿਆ ਤਾਂ ਮਾਂਜੋਗ ਅਦਾਲਤ ਤੋਂ ਮੈਨੂੰ ਉਮੀਦਾਂ ਨੇ ਤੇ ਜੋ ਮਾਂਜੋਗ ਕੋਰਟ ਇਹਨਾਂ ਦੀ ਸਖਤਾਈ ਕਰੇ ਤਾਂ ਸ਼ਾਇਦ ਕੋਈ ਨਾ ਕੋਈ ਆਸ ਦੀ ਕਿਰਨ ਨਾ ਕਰ ਸਕਦੀ ਹੈ ਲਾਰੈਂਸ ਨੇ ਕਾਨੂੰਨ ਦੇ ਮੁਤਾਬਕ ਤਾਂ ਕਟਿਆ ਪੰਜਾਬ ਦਾ ਰਿਮਾਂਡ ਦੇ ਉਹ ਥਾਣੇ ਦਾ ਪਰੰਤੂ ਪੰਜਾਬ ਦਾ ਵਿਜ਼ਿਟ ਸੀ ਉਹਦਾ ਉਹਨੇ ਸਾਰੇ ਥਾਣੇ ਵਿਜ਼ਿਟ ਕੀਤੇ ਸੀ ਜਿੱਦਾਂ ਕੋਈ ਵੀਆਈਪੀ ਕਰਦਾ ਹੈ ਹੋਰ ਉਹ ਤੋਂ ਕਿਸੇ ਵੀ ਪੁਲਿਸ ਅਫਸਰ ਦੀ ਉਹ ਤੋਂ ਪੁੱਛੇ ਚ ਕਰਨ ਦੀ ਹਿੰਮਤ ਨਹੀਂ ਸੀ ਉਹਦੇ ਕੋਲੇ ਉਹਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਇੱਕ ਹੋਸਟਲ ਦੇ ਵਿੱਚ ਮਿਲਦੀਆਂ ਨੇ ਉਹ ਸਾਰੀਆਂ ਨੂੰ ਥਾਣੇ ਦੇ ਵਿੱਚ ਦਿੱਤੀਆਂ ਜਾਂਦੀਆਂ ਸੀ ਇੱਥੇ ਲਾਉਰੈਂਸ ਨੂੰ ਦੋਸ਼ੀ ਮੰਨਿਆ ਕਦੋਂ ਸਰਕਾਰ ਨੇ ਇਹ ਤਾਂ ਸਾਡੇ ਸਿਸਟਮ ਦਾ ਮੈਂ ਕਹਾ ਵੀ ਸਭ ਤੋਂ ਦੀਵਾਲੀਆਪਨ ਹੈ ਸਭ ਤੋਂ ਇਸ ਗੱਲ ਦਾ ਤਾਂ ਜਿਹੜਾ ਕੋਈ ਸਾਡੇ ਵਰਗਾ ਮਾਤੜ ਸਰਕਾਰ ਨੂੰ ਟੈਕਸ ਦੇਣ ਵਾਲਾ ਨਾਗਰਿਕ ਹੈ ਉਹ ਬਹੁਤ ਚਿੰਤਾ ਦੇ ਆਲਮ ਵਿੱਚ ਹੈ ਇਸ ਸਮੇਂ ਕਿਉਂਕਿ ਉਹ ਸਾਨੂੰ ਲੱਗਦਾ ਹੀ ਨਹੀਂ ਵੀ ਅਸੀਂ ਜਾ ਕੇ ਦਰਖਾਸਤ ਲਿਖਾਵਾਂਗੇ ਕਿਹਦੇ ਕੋਲੇ ਕਹਾਂਗੇ ਕਿ ਨੂੰ ਜਾ ਕੇ ਸਰਕਾਰੀ ਗੈਂਗਸਟਰਾਂ ਦੀ ਹੈ